ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਹੈਗਾ 9871823917। ਬਾਕੀ ਇਹ ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਅੱਜ ਆਪਾਂ ਤਿੰਨ ਬਹਿੜਾਂ ਲੈ ਕੇ ਆਏ ਆ। ਬਹਿੜਾਂ ਤਾਂ ਚਾਰ ਸੀਗੀਆਂ, ਇੱਕ ਬਾਈ ਦੀ ਹੁਣੀ ਬਾਈ ਕੋਲੇ ਖੜਾ ਤੇ ਸੇਲ ਹੋ ਗਈ ਆ। ਤੇ ਆਹ ਦੇਖੋ, ਤੇ ਗੱਲਬਾਤ ਬਾਈ ਨਾਲ ਕਰਾਵਾਂਗੇ। ਆ ਜਾ ਵੀਰੇ ਸੋਨੂੰ। ਹੋਰ ਵੀਰੇ ਸੋਨੂੰ, ਠੀਕ ਠਾਕ ਆ?
ਹਾਂ ਹਾਂ, ਵਧੀਆ ਬਈ ਬੂਟੇ।
ਤੇ ਵੀਰੇ ਨਾਮ ਐਡਰੈਸ ਬੋਲ ਦੀਂ।
ਨਾਮ ਬੂਟੇ ਸੋਨੂ ਆ, ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ। ਤੇ ਮੋਬਾਈਲ ਨੰਬਰ ਹੈਗਾ 8699099728।
ਓਕੇ ਜੀ। ਪਿੰਡ?
ਪਿੰਡ ਹਿੰਮਤਪੁਰਾ ਜੀ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਤੇ ਜ਼ਿਲ੍ਹਾ? ਤਹਿਸੀਲ ਨਿਹਾਲ ਸਿੰਘ ਵਾਲਾ।
ਹਾਂ।
ਸੋਨੂੰ, ਆਪਾਂ ਉਹ ਜਿਹੜੀ ਤਿੰਨ ਬਹਿੜਾਂ ਦੀ ਵੀਡੀਓ ਕਵਰ ਕਰਕੇ ਗਏ ਸੀਗੇ, ਹੋ ਗਈਆਂ ਸੇਲ?
ਹਾਂ ਬਈ, ਬਸ ਮੈਂ ਕਹਿੰਦਾ ਤੂੰ ਘੰਟੇ ਕੁ ਬਾਅਦ ਆਪਣੇ ਵੇਚ ਸੀਗੀਆਂ।
ਘੰਟੇ ਕੁ ਬਾਅਦ ਹੋ ਗਈਆਂ। ਤੇ ਅੱਜ ਆਪਣੇ ਕੋਲ ਬਹਿੜਾਂ ਚਾਰ ਸੀ ਨਾ, ਇੱਕ ਸੇਲ ਹੋ ਗਈ।
ਹਾਂ, ਇੱਕ ਵੇਚਤੀ ਵੀ, ਇੱਕ ਤੜਕੇ ਵੇਚ ਗਈ।
ਠੀਕ ਆ ਵੀਰੇ।
ਬਸ ਆਹ ਤਿੰਨ ਰਹਿ ਗਈਆਂ।
ਤੇ ਆਹ ਦੇਖੋ, ਇੱਕ ਵਿਕ ਗਈ ਹੈਗੀ। ਤੇ ਆਪਾਂ ਹੁਣ ਗੱਲ ਕਰ ਲਈਏ ਪਹਿਲੇ ਨੰਬਰ ਵਾਲੀ ਦੀ, ਹਨਾ? ਨੰਬਰ ਬੋਲਤਾ ਸੀਗਾ?
ਹਾਂ ਬਾਈ, ਹਾਂ, ਨੰਬਰ ਬੋਲਤਾ ਜੀ।
ਠੀਕ ਆ ਵੀਰੇ, ਪਹਿਲੇ ਨੰਬਰ ਵਾਲੀ ਦੀ ਗੱਲ ਕਰ ਲਈਏ।
ਇਹ ਦੂਜਾ ਸੂਆ ਸੂੰਦੀ ਹੈ ਬੂਟੇ ਵੀ।
ਠੀਕ ਆ ਵੀਰੇ।
ਘਰੋਂ ਲਈ ਆ ਤੇ ਦਿਨ ਪਏ ਆ 7-8 ਬਈ।
7-8 ਦਿਨ ਰਹਿ ਗਏ।
ਹਾਂ ਸੱਤ, ਹਾਂ ਦੂਜਾ ਸੂਆ ਸੂੰਦੀ ਹੈ।
ਤੇ ਦੂਜਾ ਸੂਆ ਹੁਣ ਸੂਗੀ, ਕਿੰਨਾ ਦੁੱਧ ਕੱਢ ਦੂਗੀ ਸੋਨੂੰ ਐਤਕੀ?
ਦੁੱਧ ਬਈ 15 ਕਿਲੋ ਵਾਲੀ।
15 ਲੀਟਰ।
ਹਾਂ ਹਾਂ ਹਾਂ,
ਤੇ ਆਰਾਮ ਨਾਲ ਜੈਨੂਅਨ ਗੱਲ ਕੀਤੀ ਹੈ, ਹਨਾ? ਆ ਦੇਖੋ ਕੰਨ ਮੂੰਹ ਮੱਥਾ ਤੁਹਾਨੂੰ ਦਿਖਾਵਾਂ ਮੈਂ। ਤੇ ਥੱਲੇ ਤੋਂ ਕਰੋ ਚੈੱਕ, ਪੂਰੇ ਵਧੀਆ ਥਣ ਤੇ ਖੋਲ ਲੈਣ, ਤੋਰ ਕੇ ਦਿਖਾ ਦਈਏ।
ਜਰਸੀ ਚ ਪੈ ਜਾਂਦੀ ਥੋੜਾ ਜਿਹਾ।
ਤੇ ਬਾਕੀ ਦੀ ਗੱਲ ਚੰਗੀ ਹੈਗੀ। ਦਿਨ ਕਿੰਨੇ ਕੱਟ ਜੂ ਤੁਹਾਨੂੰ?
ਪੂਰੀ ਸੀਲ ਠੰਡੀ ਆ ਬਈ। ਦਿਨ ਬਈ ਇਹਦੇ 8-7 ਦਿਨ ਪਏ ਆ ਇਹ।
ਠੀਕ ਆ, ਨਾਰਮਲ ਗੱਲ ਆ, 14-15 ਦੁੱਧ ਤਾਂ ਹਨਾ।
ਬਾਕੀ ਜਰਸੀ ਚ ਆ ਜਾਂਦੀ ਆ ਬਈ, ਬਲੈਕ ਜਰਸੀ ਆ ਗਈ।
ਹਾਂ, ਜਰਸੀ ਕ੍ਰਾਸ ਆ, ਬਲੈਕ ਆ ਗਈ ਹੈ ਨਾ ਜਮਾ। ਓਕੇ ਓਕੇ। ਤੇ ਕੱਦ ਕਾਠ ਲੰਮਾਈ ਲਮੂਈ ਪੂਰੀ ਹੈਗੀ ਹਨਾ, ਜਿਵੇਂ ਆਪਾਂ ਕਹਿ ਲਈਏ ਗੱਲ।
ਹਾਂ ਬਈ,
ਤੇ ਬਾਕੀ ਦਾ ਜੇ ਆਪਾਂ 4 ਦਿਨ ਲਿਜਾ ਕੇ ਸਾਂਭ ਲਾਂਗੇ ਤਾਂ ਦੁੱਧ ਨੇ ਚੰਗਾ ਹੀ ਪਿਆ ਜਾਣਾ। ਆਹ ਦੇਖੋ ਜੀ, ਕਰੋ ਚੈੱਕ, ਕੁਆਲਿਟੀ ਪੂਰੀ ਵਧੀਆ, ਸ਼ਾਈਨਿੰਗ ਪੂਰੀ ਆ। ਤੇ ਬਾਕੀ ਦਾ ਥਣ ਲੇਵਾ ਵੀ ਸੋਹਣਾ ਕੱਢੂਗੀ ਹਨਾ ਤੁਹਾਨੂੰ।
ਹਾਂ ਹਾਂ ਬਈ ਪੂਰਾ ਵਧੀਆ।
ਆਹ ਦੇਖੋ, ਮੋੜ ਲਿਓ। ਤੇ ਫੇਸ ਪੂਰਾ ਚੰਗਾ। ਬਾਕੀ ਦੀ ਐ ਨਹੀਂ ਵੀ ਤੀਜਾ ਇਹਨੂੰ ਦੂਜਾ ਕਹਿਤਾ, ਜੈਨੂਅਨ ਗੱਲ ਆ ਜਮਾ, ਜਿਹੜੀ ਗੱਲ ਹੈਗੀ ਉਹੀ ਕਵਾਂਗੇ। ਦੇਖੋ ਜੀ, ਕੁਆਲਿਟੀ ਪੂਰੀ ਚੰਗੀ। ਤੇ ਬਾਕੀ ਤਾਂ ਬਾਈ ਨਾਲ ਜ਼ਰੂਰ ਕਰ ਲਿਓ ਸੰਪਰਕ, ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾ, ਨੋਟ ਕਰ ਲਿਓ। ਤੇ ਗੱਲ ਆਪਾਂ ਜਮਾ ਸੱਚ ਕੋਈ ਦਿਖਾਉਂਦੇ ਹੁੰਦੇ ਹਾਂ, ਜਿੰਨੀ ਕੁ ਦਿਖਾਉਂਦੇ ਹੁੰਦੇ ਹਾਂ, ਝੂਠ ਨਹੀਂ ਆਪਾਂ ਮਾਰਦੇ। ਜੇ ਆਪਾਂ ਤੋਂ ਕੋਈ ਪਰੇ ਗੱਲ ਹੋ ਜੇ ਉਹ ਗੱਲ ਵੱਖਰੀ ਹੈ, ਦਿਮਾਗ 'ਚ ਨਾ ਆਵੇ, ਤੇ ਨਹੀਂ ਆਪਾਂ ਗੱਲ ਸਾਰੀ ਦੱਸ ਦਿੰਦੇ। ਤੇ ਤੁਹਾਨੂੰ ਕੀ ਇਹਦਾ ਪ੍ਰਾਈਜ਼ ਕੀ ਆ?
ਮੁੱਲ ਬਈ ਬੂਟੇ ਚਾਹੇ ਕੋਈ 54 ਕਰਾ ਲੇ ਚਾਹੇ 55, 52,000 ਦੀ ਬਈ।
ਮਾਨਤਾਨ ਹੋ ਜਾਊਗਾ।
ਹਾਂ, ਵਿੱਚ ਛੋਟ ਕਰ ਦੇ।
ਦੋ ਨੰਬਰ ਦੀ ਗੱਲ ਕਰ ਲਈਏ।
ਇਹ ਨਾ ਬਈ 8 ਮਹੀਨਿਆਂ ਦੀ ਬੂਟੇ ਬੱਚਾ ਸਿੱਟ ਗਈ ਬਈ।
ਠੀਕ ਆ ਵੀਰੇ,
ਇਹਨਾਂ ਦੇ ਹੋ ਗਏ ਬਈ 10 ਕੁ ਦਿਨ।
ਬੱਚਾ ਸਿੱਟੇ ਨੂੰ ਤੇ ਹੁਣ
ਹਾਂ 10 20 ਦਿਨਾਂ ਨੂੰ ਇਹਦੇ ਦਿਨ ਪੂਰੇ ਹੋ ਜਾਣਗੇ ਨਾ ਪੂਰੇ ਜਾਣੀ ਕਿ ਪੂਰੇ ਦੁੱਧ ਤੇ ਆਇਆ ਦੁੱਧ ਹੁਣ ਬਈ ਹੋਊਗਾ ਥੱਲੇ 8 ਕਿਲੋ ਖੁੱਲਾ।
ਉਹਦੇ ਆ ਜਾਣਾ ਨੇ ਦੁੱਧ ਫੁੱਲ ਤੇ ਹਨਾ, ਮਿਣਨ ਵਾਲਾ।
ਮੈਂ ਨਾਲ ਜਮਾ ਕਰ ਹੋਊਗਾ ਵੀ ਮੱਝ ਵਾਲਾ ਜਮਾ। ਦਵਾਈ ਦੂਈ ਸਾਰਾ ਕੁਝ ਭਰਾਇਆ ਲੋਕੇ ਸਾਫ ਅੰਦਰ ਜਮਾ।
ਸੀਲ ਸੂਲ ਦਾ ਤਾਂ ਓਕੇ, ਸੀਲ ਸੂਲ ਦਾ ਤਾਂ ਕੋਈ ਗੱਲ ਨਹੀਂ, ਜੇਰ ਜੂਰ ਸਭ ਨਿਕਲ ਗਈ।
ਪੂਰੀ ਸੀਲ ਠੰਡੀ ਆ, ਜਬ ਕੁਛ ਓਕੇ ਆ ਬਈ ਜਮਾ।
ਤੇ 9 ਕਿਲੋ ਦੁੱਧ ਰੈਡੀ ਆ ਹਨਾ, 8 ਕਿਲੋ।
ਹੁਣ 8 ਕਿਲੋ ਦੁੱਧ ਰੈਡੀ ਹੈ, ਅੱਜ ਤੋਂ 20 ਦਿਨਾਂ ਨੂੰ ਦੁੱਧ 15 14 ਕਿਲੋ ਕਰਿਓ ਬਈ।
ਠੀਕ ਆ ਵੀਰੇ, ਤੇ ਖੋਲ ਇਹਨੂੰ ਵੀ ਤੋਰ ਕੇ ਦਿਖਾ ਦਈਏ। ਤੇ ਮੁੱਲ ਇਹਦਾ ਕੀ ਰਹੂਗਾ ਤੁਹਾਨੂੰ?
ਮੁੱਲ ਬਈ ਐਵੇਂ ਝੂਠ ਜਿਹਾ ਨਹੀਂ ਮਾਰਨਾ, 32,000 ਕਰਦੇ ਮਾਨਤਾਨ ਕਰਦੇ।
ਠੀਕ। ਤੇ ਬੈੜ ਵੀ ਚੰਗੀ ਹੈ ਨਾ, ਵੱਛੀ ਵੀ ਅਗਲਾ 20-22 ਹਜ਼ਾਰ ਦੀ ਦਿੰਦਾ ਅੱਜ ਕੱਲ੍ਹ।
ਮੰਨ ਕੇ ਚੱਲ ਬੁੱਢੇ ਕੋਈ 30 ਦੀ ਤਾਂ ਫੱਟਰ ਵੱਛੀ ਹੁੰਦੀ ਆ ਲੈਣੀ ਹੋਵੇ।
ਓਕੇ ਓਕੇ ਓਕੇ, ਠੀਕ ਆ ਜੀ, ਠੀਕ ਆ ਵੀਰੇ।
ਬਾਕੀ ਇਹਨਾਂ ਨੂੰ ਕਹੋ ਬਾਨਾ ਇਹਦੇ ਨਾਲ ਬਣ ਵੀ ਜਾਣਾ, ਦੁੱਧ ਵੀ ਦੇਈ ਜਾਣਾ।
ਦੁੱਧ ਵੀ ਦੇ ਜਾਣਾ। ਬਾਕੀ ਇਹ ਕਰਮਾਂ ਵਾਲੀਆਂ ਦੁੱਧ ਤਾਂ ਮਿੰਟ ਹੀ ਦੀ ਆ ਜਾਂਦੀਆਂ ਹਨਾ, ਸੇਵਾ ਚਾਹੀਦੀ ਆ।
ਇਹ ਥੋੜੀ ਸੇਵਾ ਦੇ ਸਿਰ ਤੇ ਹੁੰਦਾ।
ਓਕੇ। ਤੇ ਬਾਕੀ ਕੁਆਲਿਟੀ ਬਹੁਤ ਚੰਗੀ ਹੈ ਨਾ ਫੇਸ ਦੀ ਵੀ, ਦੂਜੇ ਸੂਏ ਹੈਗੀ ਇਹ?
ਹਾਈਟ ਹੂਈਟ ਬਹੁਤ ਆ ਦੂਜਾ ਸੂਆ ਸੂਣਾ ਸੀ ਬਈ।
ਠੀਕ ਆ, ਦੂਜਾ ਸੂਆ ਸੂਣਾ ਸੀਗਾ। ਤੇ ਬਾਕੀ ਦਾ ਫੇਰ ਭਰਾ ਲਿਓ ਵੀਰੇ, ਟੀਕਾ ਟੂਕਾ ਨਾਲੇ ਦੁੱਧ ਦੇਈ ਜਾਊਗੀ ਹਨਾ।
ਮੌਜ ਨਹੀਂ ਮੌਜ, ਬਾਕੀ ਹਾਈਟ ਦੇਖ।
ਹਾਈਟ ਦਾ ਤਾਂ ਕੋਈ ਦੱਸਣ ਦੀ ਲੋੜ ਨਹੀਂ, ਬਰੀਡ ਦੀ ਕੋਈ ਦੱਸਣ ਦੀ ਲੋੜ ਨਹੀਂ, ਬਰੀਡ ਫੁੱਲ ਆ। ਤੇ ਮੁੱਲ ਪੂਰਾ ਜਾਇਜ਼ ਕਰਿਆ ਬਾਈ ਨੇ।
ਬਾਕੀ ਸੀਲ ਠੰਡੀ ਆ ਪੂਰੀ।
ਆਹ ਦੇਖੋ ਜੀ, ਤੋਕੜ ਤੋਕੜ ਲਾ ਲਿਓ ਹੁਣ ਤੁਸੀਂ ਭਾਉਂਦੀ ਹਨਾ। ਤੇ ਬਾਕੀ ਤਾਂ ਜੈਨੂਅਨ ਗੱਲ ਕਰੀਏ ਜਮਾ।
ਹਾਂ, ਕੋਈ ਜਿਹੜਾ ਮਰਜ਼ੀ ਮੰਨ ਕੇ ਲੈ ਜਾ।
ਆਹ ਦੇਖੋ ਜੀ, ਤੇ ਵੀਡੀਓ ਬਣਾਉਣ ਦਾ ਟਾਈਮ ਨਾ ਆਪਣਾ 11 ਕੁ ਵਜੇ ਦਾ ਹੀ, ਉਸ ਹਿਸਾਬ ਨਾਲ ਜੱਜ ਕਰ ਲਿਓ। ਤੇ ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਵੀ ਆਪਾਂ ਕਹਿ ਦਈਏ ਵੀ ਲੇਵਾ ਦੁੱਧ ਛੱਡਿਆ ਜਾਂ ਕੁਛ ਵੀ। ਆ ਦੇਖ ਲਓ, ਜਮਾ ਇਹਨੇ ਜੋੜੀ ਪਈ ਆ।
ਹੁਣ ਤਾਂ ਬਾਕੀ ਵੀ ਟਾਈਮ ਵੀ ਕਿਹੜਾ ਹੋਇਆ ਪੁੱਤੇ, 10 ਤਾਂ ਵੱਜੇ ਨੇ।
ਠੀਕ ਆ, 10 11 ਦਾ ਟਾਈਮ ਆ ਬਸ ਸਿਰਫ। ਤੇ ਮੁੱਲ ਇਹਦਾ 32,000 ਮਾਨਤਾਨ ਹੋ ਜਾਣਾਗਾ। ਤੇ
ਬਾਬੂ ਜੀ ਛੋਟ ਛੱਪਾ ਜਿਹਾ ਕਰ ਦਾਂਗੇ, ਮੈਂ 40 45 ਨਹੀਂ ਕਹਿੰਦੇ ਕਿ ਸੀਲ ਠੰਡੀ ਬਹੁਤ ਆ ਬਈ।
ਠੀਕ ਆ, ਤੇ ਹਾਂ, ਓਕੇ ਓਕੇ ਓਕੇ, ਬਹੁਤ ਬਹੁਤ ਵਧੀਆ ਵੀਰੇ, ਬਹੁਤ। ਬਾਕੀ ਇਹ ਜਾਨ ਜੰਦ ਬਹੁਤ ਆ ਹਨਾ।
ਹਾਂ, ਜਾਣ ਨਹੀਂ ਬਹੁਤ।
ਤੇ 3 ਨੰਬਰ ਵਾਲੀ
ਇਹ ਬੂਟੇ ਫਾਰਮ ਚ ਲਈ ਸੀ ਆਪਾਂ, ਮੰਨ ਕੇ ਚੱਲ ਤੀਜਾ ਸੂਆ ਸੂੰਦੀ ਆ।
ਓਕੇ ਵੀਰੇ, ਥਣ ਲੇਵੇ ਦਾ ਕੋਈ ਅੰਤ ਨਹੀਂ ਹਨਾ ਜੀ।
ਹਾਂ ਬਈ, ਹਜੇ ਸੂਣ ਦੇ ਵਿੱਚ ਦੇ ਪਏ ਆ 4-5।
ਤੇ ਤੁਹਾਨੂੰ 4-5 ਦਿਨ, ਤੇ ਕਿੰਨਾ ਦੁੱਧ ਕੱਢ ਦੂਗੀ ਐਤਕੀ?
ਦੁੱਧ ਬਈ ਇਹ ਮੰਨ ਕੇ ਚੱਲ 35 ਤੋਂ ਪਲੱਸ ਵਾਲੀ ਹੈ।
35 ਤੋਂ ਪਲੱਸ ਵਾਲੀ। ਤੇ ਕਿੰਨੇ 4 ਤੋਂ 5 ਦਿਨ ਕੱਢ ਜੂਗੀ ਹੈ?
ਹਾਂ ਬਈ, ਹਾਂ, 4-5 ਦਿਨ ਕੱਢਦੀ ਆ।
ਤੀਜਾ ਸੂਆ ਸੂੰਦੀ ਆ।
ਫਾਰਮ ਚ ਲਈ ਆ ਬਈ, ਅਰਮਾਂਡਾ ਦਾ ਸੀਮਨ ਲੱਗਿਆ ਬਈ।
ਠੀਕ ਆ, ਤੇ ਇਹਦਾ ਡਿਮਾਂਡ?
ਡਿਮਾਂਡ ਦੀ ਫੋਨ ਤੇ ਗੱਲ ਆ।
ਓਕੇ, ਖੋਲ ਲਓ ਜੀ, ਤੋਰ ਕੇ ਦਿਖਾ ਦਈਏ। ਤੇ ਬਾਕੀ ਆ ਦੋ ਰੱਖਣ ਦੀ ਲੋੜ ਨਹੀਂ ਵੀਰੇ, ਇੱਕ ਹੀ ਰੱਖ ਲਿਓ, ਚੰਗੀ ਬੈੜ ਹੈਗੀ। ਠੀਕ ਆ, ਤੇ ਫੋਨ ਬਾਈ ਕਹਿੰਦਾ ਉਹੀ ਲਾਇਓ ਜਿਹਨੇ ਲੈਣੀ ਹੈ, ਚੰਗੀ ਹੈਗੀ।
ਹਾਂ,
ਠੀਕ ਹੈ ਜੀ, ਆਹ ਦੇਖੋ ਜੀ ਕਮਾਲ ਦੀ। ਤੇ ਕੱਦ ਕਾਠ ਦੀ ਕੋਈ ਕਮੀ ਨਹੀਂ ਹੈ ਨਾ ਤੁਹਾਨੂੰ।
ਫੁੱਲ ਬਈ, ਫੁੱਲ ਹਾਈਟ।
ਇੱਕ ਖੁੱਲੀ ਆਈ ਹੋਊ ਨਾ ਜਮਾ ਇਹ।
ਇਹ ਖੁੱਲੀ ਲਈ ਵੇ, ਫਾਰਮ 'ਚ ਖੁੱਲੀ ਤਲੀ ਫਿਰਦੀ ਹੈ।
ਠੀਕ ਆ ਵੀਰੇ, ਆਹ ਦੇਖੋ ਜੀ, ਲੇਵਾ ਲੂਆ ਕਰੋ ਚੈੱਕ। ਤੇ ਬਾਹਲਾ ਦੱਸਣ ਦੀ ਲੋੜ ਹੀ ਨਹੀਂ ਹੈ ਨਾ ਤੁਹਾਨੂੰ, ਇਹ ਤਾਂ ਲੇਵਾ ਲੂਆ ਜਿਹੜੀ ਚੀਜ਼ ਹੁੰਦੀ ਆ ਉਹ ਤਾਂ ਆਪ ਹੀ ਦੱਸ ਦੇ।
ਮੈਂ ਕਿਹਾ ਦੱਸਣ ਦੀ ਲੋੜ ਹੀ ਨਹੀਂ ਬਈ, ਜਿਹੜੀ ਚੀਜ਼ ਦੁੱਧ ਵਾਲੀ ਆ ਉਹਨੇ ਉਹ ਜਿਹਨੂੰ ਪਤਾ ਦੁੱਧ ਬਾਰੇ ਉਹਨੇ ਆਪ ਹੀ ਲੈ ਲੈਣੀ ਆ।
ਆਹ ਦੇਖੋ ਜੀ, ਓਕੇ ਓਕੇ,
ਤੂੰ ਅੱਗੇ ਦੇਖ ਢਿੱਲ ਢੁੱਲ, ਦੁੱਧ ਤਾਂ ਮੰਨ ਕੇ ਚੱਲ 40 ਕਿਲੋ ਦੇ ਨੇੜੇ ਤੇੜੀ ਪਾਊਗੀ, ਆਪਾਂ ਤਾਂ ਘੱਟ ਕਹਿ ਕੇ ਦੇਣਾ।
ਹਾਂ ਬਰੀਡਾਂ ਦਾ ਬਾਈ ਆਪ ਹੀ ਹਿਸਾਬ ਲਾ ਲੈਂਦੇ ਆ ਜਿਹਨੇ ਲਾਉਣਾ। ਓਕੇ ਓਕੇ ਓਕੇ, ਆ ਜਾਓ ਜੀ। ਠੀਕ ਆ, ਤੇ ਮੁੱਲ ਇਹਦਾ ਫੋਨ ਤੇ ਹੋਣਾ ਹਨਾ।
ਹਾਂ, ਮੁੱਲ ਫੋਨ ਤੇ ਹੋਵੇ
ਬੈੜ ਦੀ ਸ਼ਾਈਨਿੰਗ ਵਗੈਰਾ ਪੂਰੀ ਹੈ ਹਨਾ।
ਪੂਰੀ ਬਈ। ਬਾਕੀ ਨਾੜਾਂ ਨੂੜਾਂ ਦੇਖ ਲੈ ਮੈਂ
ਨਾੜਾਂ ਦਿਖਾ ਦਿੰਦੇ ਆ। ਆਹ ਦੇਖੋ ਜੀ, ਪੂਰੀਆਂ ਨਾੜਾਂ ਵਧੀਆ ਤੇ ਮਿਲਕ ਵੀ ਚੰਗੀ ਆਉਂਦੀ ਆ। ਤੇ ਬਾਕੀ ਸਟਰੋਂਗ ਆ ਪੂਰੀ ਚਾਰ ਚੁਫੇਰਿਓਂ। ਤੇ ਕੱਦ ਕਾਠ ਕਰਨੀ ਕੋਈ ਕਮੀ ਨਹੀਂ, ਬਰੀਡ ਦੀ ਕੋਈ ਕਮੀ ਨਹੀਂ, ਤੇ ਕਿਸੇ ਗੱਲੋਂ ਨਹੀਂ ਕਿਤੋਂ ਖੁੰਝੀ ਵੀ ਜੀ, ਪੂਰੀ ਚੰਗੀ ਆ। ਬਾਕੀ ਦੀ ਗੱਲ ਬਾਈ ਕਹਿੰਦਾ ਵੀ ਦੁੱਧ ਦੀ ਮੇਰੀ ਗਾਰੰਟੀ ਹੋਊਗੀ।
ਦੁੱਧ ਦੀ ਆਪਣੀ 35 ਕਿਲੋ ਦੀ ਗਾਰੰਟੀ ਆ ਬਈ।
ਪਹਿਲੀ ਗੱਲ ਸੋਨੂੰ ਕਹਿੰਦਾ ਵੀ ਮੈਨੂੰ ਸਾਈ ਪਾ ਲੈ, ਜਿਹੜਾ ਮਰਜ਼ੀ ਇੱਥੇ ਦੁੱਧ ਮਿਣ ਕੇ ਲੈ ਜੇ ਹਨਾ।
ਆਪਾਂ ਚਵਾ ਕੇ ਦੇਵਾਂਗੇ, 20,000 ਰੁਪਇਆ ਕੋਈ ਪਹਿਲਾਂ ਪਾ ਦੇ, ਤੇ ਜੇ 35 ਨਾ ਦੇ ਤਾਂ ਆਪਾਂ 20 ਦਾ ਡਬਲ ਦੇਵਾਂਗੇ।
ਤੇ ਬਾਕੀ ਦਾ ਹੁਣ ਕਹਿੰਦਾ ਉਸ ਹਿਸਾਬ ਨਾਲ ਦੇਊਂਗਾ, ਹੁਣ ਤਾਂ ਤੂੰ ਉਸ ਹਿਸਾਬ ਨਾਲ ਦੇਂਗਾ ਵੀਰੇ, ਤੇ ਫਿਰ ਰੇਟ ਤਾਂ ਥੋੜਾ ਵੱਧ ਜੂ ਜੇ ਸਵਾ ਕੇ ਦੇਂਗਾ।
ਹਾਂ, ਅੱਜ ਉਸ ਹਿਸਾਬ ਨਾਲ। ਹਾਂ ਵੀ, ਫਿਰ ਉਹ ਜਿਹਾ ਰੇਟ ਵੀ ਵਧਾਵਾਂਗੇ, ਉਹ ਰਿਸਕ ਵੀ ਲੈਣਾ ਬਈ ਹਨਾ।
ਠੀਕ ਆ, ਰੇਟ ਵੀ ਵੱਧ ਜਾਣਾ ਬਾਈ ਕਹਿੰਦਾ। ਠੀਕ ਆ ਠੀਕ ਆ ਠੀਕ। ਤੇ ਦੁੱਧ ਕਹਿੰਦਾ ਮਿਣ ਕੇ ਦੇ ਦੂੰਗਾ, ਪੰਜਵੇਂ ਛੇਵੇਂ ਦਿਨ ਬਾਈ ਕਹਿੰਦਾ 35 ਕਿਲੋ ਦੁੱਧ ਮੈਥੋਂ ਮਿਣ ਕੇ ਲੈ ਜਾਓ ਹਨਾ।
ਹਾਂ,
ਤੁਹਾਨੂੰ
ਬਾਕੀ ਮੂੰਹ ਤੋਂ ਲੇਵਾ ਦਿਖਾ ਦੇ ਬਈ, ਮੂੰਹ ਤੋਂ ਦਿਖਾ ਦੇ, ਲੇਵੇ ਥੱਲੇ ਬਹਿ ਕੇ ਚੜਾਈ ਦਿਖਾ ਦੇ ਲੇਵੇ ਦੀ, ਮਾੜੀ ਕਿੰਨੀ ਚੜਾਈ
ਦਿਖਾ ਦਿੰਨੇ ਵੀਰੇ, ਲਓ ਆਹ ਦੇਖੋ ਜੀ, ਆਹ ਦੇਖੋ ਜੀ ਚੜਾਈ ਦੇਖੋ ਕਿਵੇਂ ਪਏ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ। ਆਹ ਦੇਖੋ ਜੀ ਕਮਾਲ ਦਾ ਥਣ ਲੇਵਾ। ਤੇ ਬਾਕੀ ਦਾ ਭਾਰਤ ਦਾ ਨਕਸ਼ਾ ਹੀ ਬਣਿਆ ਪਿਆ ਹਨਾ ਲੇਵੇ।
ਜਮਾ ਜਮਾ ਬਈ, ਦੱਸਣ ਦੀ ਲੋੜ ਹੀ ਨਹੀਂ ਬਈ।
ਓਕੇ ਠੀਕ ਆ ਵੀਰੇ, ਹਾਈਟ ਬਹੁਤ ਆ ਗਿਆ ਦੇ।
ਬਾਕੀ ਹਾਈਟ ਦੇਖ ਲੈ ਫੁੱਲ ਆਪਣੇ ਮੋਢਿਆਂ ਨਾਲ ਆਉਂਦੀ।
ਵਿੱਚ ਬਾਈ ਕਹਿੰਦੇ ਆ ਵੀਡੀਓ ਵਾਲੇ ਵੱਡੀਆਂ ਬਣਾ ਜਾਂਦੇ ਆ।
ਨਹੀਂ ਨਹੀਂ, ਉਵੇਂ ਨਹੀਂ, ਮੈਂ ਦੱਸ ਦਿੰਦਾ ਹੁਣ।
ਬਾਈ ਜਿਹੜੀ ਛੋਟੀ ਆ ਉਹਨੂੰ ਛੋਟੀ ਕਵਾਂਗੇ, ਵੱਡੀ ਆ ਉਹਨੂੰ।
ਉਹ ਕੋਈ ਹੋਰ ਚੈਨਲ ਹੋਣਗੇ ਵੱਡੀਆਂ ਵੱਡੀਆਂ ਦਿਖਾਉਣ ਵਾਲੇ, ਆਪਾਂ ਤਾਂ ਜੈਨੂਅਨ ਗੱਲ ਦਿਖਾਉਣੀ ਆ, ਲਾਂਭੇ ਤੋਂ ਡਰਦੇ ਆ।
ਹਾਂਜੀ, ਉਹਦੇ ਵਿੱਚ ਕਈ ਫੋਨ ਆ ਜਾਂਦੇ ਵਿੱਚ ਬਾਈਆਂ ਦੇ, ਉਹ ਚੱਲ ਕਹਿੰਦਾ ਵੱਡੀ ਬਣਾ ਦੀ ਜਿਹੜੀ ਜਿੰਨੀ ਦੀ ਆਪਾਂ ਉਹੀ ਦੱਸਾਂਗੇ।
ਨਹੀਂ ਨਹੀਂ, ਠੀਕ ਹੈ। ਨਹੀਂ ਨਹੀਂ ਨਹੀਂ, ਐ ਨਹੀਂ ਆਪਾਂ ਕਰਦੇ। ਤਿੰਨ ਬੈੜਾਂ ਸੀ ਤੇ ਤਿੰਨੇ ਤੁਹਾਨੂੰ ਦਿਖਾਤੀਆਂ, ਦੋਵਾਂ ਦਾ ਆਪਾਂ ਡਿਮਾਂਡ ਵਿੱਚ ਕਰਾਤੀ, ਵੱਡੀ ਬੈੜ ਦੀ ਡਿਮਾਂਡ ਫੋਨ ਤੇ ਹੋਣੀ ਆ। ਤੇ ਪਿੰਡ ਹਿੰਮਤਪੁਰਾ, ਨੰਬਰ ਬਾਈ ਦਾ ਹੈਗਾ 99728 86990 99728, ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ ਤੇ ਤਹਿਸੀਲ ਨਿਹਾਲ ਸਿੰਘ ਵਾਲਾ।
86990 ਬਈ 99700 99728।
ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।